ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਹੈ ਸੰਦੀਪ ਕੌਰ ਦੀ ਲਿਖੀ ਹੋਈ ਕਹਾਣੀ ਕਰਮੋ। ਆਦਮੀ ਦਾ ਸਾਇਆ ਸਿਰ ਤੋਂ ਉੱਠ ਜਾਵੇ ਤਾਂ ਔਰਤ ਦੀ ਜ਼ਿੰਦਗੀ ਵਿੱਚ ਧੁੱਪ ਹੀ ਰਹਿ ਜਾਂਦੀ ਹੈ। ਰਿਸ਼ਤੇਦਾਰ, ਭੈਣ-ਭਰਾ ਕੋਈ ਵੀ ਲਾਗੇ ਨਹੀਂ ਲੱਗਦਾ। ਮਾਂ ਨੇ ਬੜੇ ਚਾਅ ਨਾਲ ਨਾਮ ਰੱਖਿਆ ਸੀ ਕਰਮੋ, ਕਰਮਾਂ ਵਾਲੀ। ਪਰ ਕਰਮਾਂ ਦੀ ਖੇਡ ਤਾਂ ਰੱਬ ਦੇ ਹੱਥ ਹੁੰਦੀ ਹੈ, ਬੰਦਾ ਤਾਂ ਬੱਸ ਚੱਲੀ ਜਾਂਦਾ ਜਿਵੇਂ ਰੱਬ ਚਲਾਉਂਦਾ। ਕਰਮੋ ਦਾ ਵਿਆਹ ਮਾਂ ਨੇ ਬੜੇ ਚਾਵਾਂ ਨਾਲ ਕੀਤਾ ਸੀ। ਇੱਕ ਵੱਡਾ ਭਰਾ ਤੇ ਭੈਣ ਪਹਿਲਾਂ ਹੀ ਵਿਆਹੇ ਹੋਏ ਸਨ। ਇਹੋ ਰਹਿੰਦੀ ਸੀ, ਇਸ ਦਾ ਵੀ ਕਰ ਦਿੱਤਾ। ਵਿਆਹ ਨੂੰ ਅਜੇ 3 ਕੁ ਮਹੀਨੇ ਹੀ ਹੋਏ ਸਨ, ਕਰਮੋ ਦੀ ਮਾਂ ਮਰ ਗਈ। ਰੱਬ ਜਾਣੇ ਸ਼ਾਇਦ ਆਪਣਾ ਆਖ਼ਰੀ ਕੰਮ ਆਪਣੇ ਹੱਥੀਂ ਕਰ ਗਈ। ਮਾਂ ਦੇ ਮਗਰੋਂ ਕਰਮੋ ਦੋ-ਤਿੰਨ ਵਾਰ ਪੇਕੇ ਤਾਂ ਗਈ, ਪਰ ਭਾਬੀ ਨੂੰ ਨੱਕ-ਮੂੰਹ ਵੱਟਦੀ ਵੇਖ ਉਸ ਨੇ ਫੇਰ ਕਦੀ ਪੇਕੇ ਫੇਰਾ ਨਾ ਪਾਇਆ। 5 ਸਾਲਾਂ ਵਿੱਚ ਉਸ ਦੀ ਝੋਲੀ ਦੋ ਕੁੜੀਆਂ ਤੇ ਇੱਕ ਮੁੰਡੇ ਨਾਲ ਭਰ ਗਈ। ਪੇਕਿਓਂ ਕੋਈ ਨਾ ਆਇਆ। ਵੱਡੀ ਭੈਣ ਕਦੀ-ਕਦੀ ਆ ਜਾਂਦੀ ਸੀ, ਪਰ ਮਾਂ ਦੀ ਮਮਤਾ ਦਾ ਨਿੱਘ ਵੱਡੀ ਭੈਣ ਤੋਂ ਕਦੀ ਨਾ ਮਿਲਿਆ ਤੇ ਨਾ ਹੀ ਮਿਲ ਸਕਦਾ ਸੀ। ਕਰਮੋ 2 ਕੁ ਮਹੀਨੇ ਤਾਂ ਰੋਂਦੀ ਕੁਰਲਾਉਂਦੀ ਰਹੀ। ਰਿਸ਼ਤੇਦਾਰਾਂ, ਭੈਣ-ਭਰਾਵਾਂ ਦੇ ਮੂੰਹ ਵੱਲ ਵੇਖਦੀ ਰਹੀ ਕਿ ਕੋਈ ਤਾਂ ਮੇਰੀ ਤੇ ਮੇਰੇ ਬੱਚਿਆਂ ਦੇ ਮੂੰਹ ਦੀ ਸਾਰ ਲਵੇਗਾ, ਪਰ ਔਖੇ ਵੇਲੇ ਤਾਂ ਖ਼ੂਨ ਵੀ ਆਪਣਾ ਨਹੀਂ ਬਣਦਾ, ਇਹ ਤਾਂ ਫਿਰ ਰਿਸ਼ਤੇਦਾਰ ਸੀ। ਘਰ ਦਾ ਦਾਣਾ-ਪਾਣੀ ਮੁੱਕਣ ਲੱਗਾ ਤਾਂ ਕਰਮੋ ਨੂੰ ਨਿਆਣਿਆਂ ਦੇ ਢਿੱਡ ਦੀ ਚਿੰਤਾ ਹੋਣ ਲੱਗੀ। ਪਿੰਡ ਦੇ ਬਾਹਰ-ਬਾਰ ਫੈਕਟਰੀ ਵਿੱਚ ਉਸਨੂੰ ਨੌਕਰੀ ਮਿਲ ਗਈ। ਤੜਕੇ ਉੱਠ ਕੇ ਘਰ ਦਾ ਕੰਮ ਕਰਕੇ, ਕੁੜੀਆਂ ਨੂੰ ਘਰੇ ਰਹਿਣ ਦੀ ਤਾੜਨਾ ਦੇ ਕੇ ਤੇ ਮੁੰਡਾ ਨਾਲ ਲੈ ਕੇ ਉਹ ਕੰਮ 'ਤੇ ਚਲੀ ਜਾਂਦੀ। ਹੌਲੀ-ਹੌਲੀ ਬੱਚੇ ਸਕੂਲ ਪਾ ਦਿੱਤੇ। ਕੁੜੀਆਂ ਵੀ ਰੱਬ ਵੱਲੋਂ ਰੰਗ-ਰੂਪ ਲੈ ਕੇ ਆਈਆਂ ਸਨ ਤੇ ਮਾਂ ਦਾ ਵੀ ਦੁੱਖ ਸਮਝਦੀਆਂ ਸਨ। ਉਹਨਾਂ ਨੇ ਕਦੇ ਵੀ ਆਪਣੀ ਮਾਂ ਨੂੰ ਚੰਗੇ ਕੱਪੜੇ ਪਾਏ ਤੇ ਖੁੱਲ੍ਹ ਕੇ ਹੱਸਦਿਆਂ ਨਹੀਂ ਸੀ ਦੇਖਿਆ। ਹੌਲੀ-ਹੌਲੀ ਵੱਡੀ ਕੁੜੀ ਦਾ ਵੀ ਵਿਆਹ ਕਰ ਦਿੱਤਾ। ਫਿਰ ਛੋਟੀ ਲਈ ਵਰ ਘਰ ਲੱਭਣ ਦੀ ਤਿਆਰੀ ਹੋਣ ਲੱਗ ਪਈ। ਕਰਮੋ ਦਾ ਸਰੀਰ ਹੁਣ ਫੈਕਟਰੀ ਜਾਣ ਲਈ ਰਾਜ਼ੀ ਨਾ ਹੁੰਦਾ, ਪਰ ਉਹ ਸੋਚਦੀ, ਕੁੜੀ ਦਾ ਵਿਆਹ ਹੋ ਜਾਵੇ ਤੇ ਮੁੰਡਾ ਕੋਈ ਨੌਕਰੀ ਕਰ ਲਵੇ, ਫਿਰ ਮੈਂ ਵੀ ਚੈਨ ਨਾਲ ਘਰ ਬੈਠ ਜਾਊਂਗੀ। ਸਮਾਂ ਆਪਣੀ ਚਾਲੇ ਚੱਲਦਾ ਗਿਆ। 6 ਕੁ ਮਹੀਨਿਆਂ ਬਾਅਦ ਛੋਟੀ ਕੁੜੀ ਵੀ ਆਪਣੇ ਘਰ ਤੁਰ ਗਈ। ਮੁੰਡਾ ਵੀ ਪੜ੍ਹ-ਲਿਖ ਗਿਆ ਸੀ। ਸ਼ਾਮ ਦੀ ਨੌਕਰੀ ਹੋਣ ਕਰਕੇ ਪੜ੍ਹਾਈ ਵੀ ਕਰਦਾ ਰਿਹਾ ਤੇ ਥੋੜ੍ਹਾ ਬਹੁਤ ਘਰ ਦਾ ਖ਼ਰਚ ਵੀ ਚੁੱਕ ਲੈਂਦਾ ਸੀ। 4 ਕੁ ਸਾਲ ਬਾਅਦ ਚੰਗੀ ਨੌਕਰੀ ਵੀ ਮਿਲ ਗਈ। ਹੁਣ ਕਰਮੋ ਨੂੰ ਕੰਮ ਕਰਨ ਦੀ ਵੀ ਲੋੜ ਨਹੀਂ ਸੀ। ਜਿਹੜੇ ਰਿਸ਼ਤੇਦਾਰ ਗੁਰਬਤ ਵੇਖ ਕੇ ਪਿੱਠ ਕਰ ਗਏ ਸਨ, ਅੱਜ ਉਹੀ ਰਿਸ਼ਤੇਦਾਰ ਉਸਦੇ ਘਰ ਆਉਣ-ਜਾਣ ਲੱਗ ਪਏ ਸਨ।
ਕਰਮੋ ਹੁਣ ਮੁੰਡੇ ਲਈ ਨੂੰਹ ਲੱਭ ਰਹੀ ਸੀ। ਉਹ ਹੁਣ ਸੋਚਦੀ, ਮੈਂ ਵੀ ਬੁਢੇਪੇ 'ਚ ਚਾਰ ਦਿਨ ਸੁੱਖ ਦੇ ਦੇਖ ਲਾਂਗੀ। ਜਵਾਨੀ ਤਾਂ ਬੱਚਿਆਂ ਦੇ ਪਾਲਣ-ਪੋਸ਼ਣ 'ਚ ਲੰਘ ਗਈ, ਚੰਗਾ ਨਾ ਖਾ ਕੇ ਦੇਖਿਆ ਅਤੇ ਨਾ ਪੀ ਕੇ ਦੇਖਿਆ। ਹੁਣ ਕਰਮੋ ਆਪਣੇ ਆਲੀਸ਼ਾਨ ਮਕਾਨ 'ਚ ਲਾਲ ਚੂੜੇ ਵਾਲੀ ਤੇ ਝਾਂਜਰਾਂ ਵਾਲੀ ਨੂੰ ਤੁਰਦਿਆਂ ਵੇਖਣਾ ਚਾਹੁੰਦੀ ਸੀ। ਦੱਸ ਪੈਣ 'ਤੇ ਨੂੰਹ ਵੀ ਪਸੰਦ ਕਰਕੇ ਵਿਆਹ ਕੇ ਘਰ ਲੈ ਆਂਦੀ। ਘਰ ਵਿੱਚ ਹਰ ਸੁੱਖ-ਸਹੂਲਤ ਸੀ। ਕਰਮੋ ਦਾ ਮੁੰਡਾ ਕਰਮੋ ਤੋਂ ਪੁੱਛੇ ਬਿਨਾਂ ਕੋਈ ਕੰਮ ਨਾ ਕਰਦਾ ਤੇ ਰੁਪਿਆ-ਪੈਸਾ ਵੀ ਕਰਮੋ ਨੂੰ ਹੀ ਦਿੰਦਾ। ਨੂੰਹ ਅੰਦਰੋ-ਅੰਦਰ ਕੁੜ੍ਹਦੀ ਕਿ ਬੁੱਢੀ ਨੂੰ ਇਸ ਉਮਰੇ ਕੀ ਫਾਹਾ ਪਿਆ ਏ, ਪੈਸੇ-ਪੈਸੇ ਦਾ ਹਿਸਾਬ ਰੱਖਦੀ ਏ। ਹੌਲੀ-ਹੌਲੀ ਨੂੰਹ ਨੇ ਘਰ ਵਿੱਚ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ। ਘਰ ਵਾਲੇ ਸਾਹਮਣੇ ਮੰਮੀ ਜੀ, ਮੰਮੀ ਜੀ ਕਰਦੀ ਰਹਿੰਦੀ ਤੇ ਉਸਦੇ ਪਿੱਛੇ ਪੂਰਾ ਆਡਾ ਲਾ ਕੇ ਰੱਖਦੀ। ਰੋਟੀ-ਪਾਣੀ ਵੀ ਕਰਮੋ ਦਾ ਰੱਬ ਆਸਰੇ ਹੁੰਦਾ। ਸੋਚਦੀ, ਚਾਰ ਦਿਨ ਸੁੱਖ ਦੇ ਕੀ ਦੇਖਣੇ, ਮੈਂ ਤਾਂ ਰੋਟੀਓਂ ਵੀ ਜਾਂਦੀ ਜਾ ਰਹੀ ਹਾਂ। ਕਰਮੋ ਦੇ ਮੁੰਡੇ ਨੂੰ ਲੱਗਦਾ, ਮਾਂ ਐਵੇਂ ਹੀ ਰੌਲਾ ਪਾਉਂਦੀ ਏ, ਸੁੱਖੀ ਤਾਂ ਮੰਮੀ ਨੂੰ ਮੰਮੀ ਜੀ, ਮੰਮੀ ਜੀ ਕਹਿੰਦੀ ਰਹਿੰਦੀ ਏ। ਕਲੇਸ਼ ਇੰਨਾ ਵਧ ਗਿਆ ਕਿ ਇੱਕ ਦਿਨ ਸੁੱਖੀ ਦੇ ਕਹਿਣ 'ਤੇ ਕਰਮੋ ਦਾ ਮੁੰਡਾ ਕਰਮੋ ਨੂੰ ਬਿਰਧ ਆਸ਼ਰਮ ਛੱਡ ਆਇਆ। ਕਰਮੋ ਨੇ ਮੂੰਹੋਂ ਕੁਝ ਨਾ ਕਿਹਾ ਤੇ ਮੁੰਡੇ ਦੇ ਸਿਰ 'ਤੇ ਹੱਥ ਫੇਰ ਕੇ ਅੰਦਰ ਚਲੀ ਗਈ। ਕਰਮੋ ਦਾ ਮੁੰਡਾ ਹਰ ਹਫ਼ਤੇ ਆਉਂਦਾ, ਉਸਨੂੰ ਸੁੱਖ-ਸਾਂਦ ਪੁੱਛ ਕੇ ਚਲਾ ਜਾਂਦਾ। ਪਰ ਹੌਲੀ-ਹੌਲੀ ਕਰਮੋ ਦਾ ਮੁੰਡਾ 15 ਕੁ ਦਿਨਾਂ ਬਾਅਦ ਆਉਣ ਲੱਗਾ। ਕਰਮੋ ਬਿਰਧ ਆਸ਼ਰਮ ਵਿੱਚ ਬੈਠੀ ਬਾਹਰਲੇ ਗੇਟ ਵੱਲ ਦੇਖਦੀ ਰਹਿੰਦੀ। ਪਰ ਹੁਣ ਤਾਂ ਪਤਾ ਨਹੀਂ ਸੀ ਕਿੰਨੇ ਸਾਲ ਹੋ ਗਏ ਆਏ ਨੂੰ। ਉਹ ਸਾਰਾ ਦਿਨ ਗੇਟ ਵੱਲ ਵੇਖਦੀ ਰਹਿੰਦੀ ਅਤੇ ਸੋਚਦੀ ਰਹਿੰਦੀ, ਮੈਂ ਸੁੱਖੀ ਦਾ ਕੀ ਮਾੜਾ ਕੀਤਾ ਸੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।